ਲੋਕਾਂ ਨੂੰ ਪੁੱਛ ਕੇ ਗਏ ਸੀ ਤੁਸੀਂ ਬਾਕਰਪੁਰ ਕਿ ਹਾਂ ਉੱਥੇ ਜਾਓ, ਸਾਡੀ ਮਨੋਕਾਮਨਾ ਪੂਰੀਆਂ ਹੋਣਗੀਆਂ, ਜਾਂ ਲੋਕ ਕਹਿੰਦੇ ਸੀ? ਜਿਨ੍ਹਾਂ ਦੀ ਸ਼ਰਧਾ ਹੈਗੀ ਉਹ ਜਾਂਦੇ ਨੇ ਤੇ ਜਿਨ੍ਹਾਂ ਦੀ ਨਹੀਂ ਹੈਗੀ ਉਹ ਤਾਂ ਰੱਬ ਆਪਣੇ ਰੱਬ ਨੂੰ ਵੀ ਨਹੀਂ ਮੰਨਦੇ।
Amar Dahb ਜੋ ਕਿ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਹੈ ਅਤੇ ਬੀਤੇ ਦਿਨੀ ਉਸਨੇ ਪੋਡਕਾਸਟ ਵਿੱਚ ਸਾਈਂ ਸੁਰਿੰਦਰ ਸ਼ਾਹ ਤੇ ਕਈ ਗੰਭੀਰ ਇਲਜ਼ਾਮ ਲਾਏ ਸਨ। ਉਸ ਵੱਲੋਂ ਕਿਹਾ ਗਿਆ ਕਿ ਉਹ ਸਾਈਂ ਸੁਰਿੰਦਰ ਸ਼ਾਹ ਕੋਲ ਆਪਣਾ ਪਾਸਪੋਰਟ ਲੈ ਕੇ ਗਈ ਸੀ ਤਾਂ ਕਿ ਉਸ ਦਾ ਵੀਜ਼ਾ ਆ ਸਕੇ ਐਂਡ ਸਾਈਨ ਕਰਨ ਤੋਂ ਬਾਅਦ ਸਾਈਂ ਸੁਰਿੰਦਰ ਸ਼ਾਹ ਵੱਲੋਂ ਕਿਹਾ ਗਿਆ ਕਿ ਉਸ ਦਾ ਵੀਜ਼ਾ ਪੱਕਾ ਹੈ, ਪਰ ਜਦ ਉਸਨੇ ਆਪਣਾ ਵੀਜ਼ਾ ਚੈੱਕ ਕੀਤਾ ਤਾਂ ਅੱਗੇ ਰਿਫਿਊਜ਼ਲ ਆਈ ਹੋਈ ਸੀ। Amar Dahb ਵੱਲੋਂ ਕਿਹਾ ਗਿਆ ਕਿ ਇੰਨਾ ਹੀ ਨਹੀਂ, ਉਸ ਵੱਲੋਂ ਫਿਰ ਤੋਂ ਸੇਮ ਚੀਜ਼ ਦੁਹਰਾਈ ਗਈ, ਪਰ ਫਿਰ ਵੀ ਉਸ ਦਾ ਵੀਜ਼ਾ ਨਹੀਂ ਲੱਗਿਆ। ਉਸ ਨੇ ਸਾਈਂ ਸੁਰਿੰਦਰ ਸ਼ਾਹ ਨੂੰ ਪਖੰਡੀ ਦੱਸਿਆ ਤੇ ਕਿਹਾ ਕਿ ਇਹ ਪਖੰਡੀ ਬਾਬਾ ਏ, ਸੌ ਵਿੱਚੋਂ ਅਗਰ ਵੀਹਾਂ ਦੇ ਵੀਜ਼ੇ ਆ ਜਾਣ ਤਾਂ ਇਸ ਦੀ ਬੱਲੇ-ਬੱਲੇ ਹੋ ਜਾਂਦੀ ਹੈ। ਉੱਥੇ ਹੀ ਦੂਜੇ ਪਾਸੇ Amar Dahb ਦੇ ਪੋਡਕਾਸਟ ਤੋਂ ਬਾਅਦ Payal Param ਸੁਰਿੰਦਰ ਸ਼ਾਹ ਦੇ ਸਪੋਰਟ ਵਿੱਚ ਆਈ ਹੈ। ਉਸ ਦਾ ਕਹਿਣਾ ਹੈ, ਇਹ ਹੈ ਕੌਣ? ਕਿਸੇ ਨੂੰ ਕਿਉਂ ਮਾੜਾ ਕਿਉਂ ਕਹਿ ਰਹੇ ਆ? ਯਾਰ ਤੁਸੀਂ ਜਾਂਦੇ ਕਿਉਂ ਆ ਫਿਰ? ਜੇ ਜਾਂਦੇ ਹੋ ਫਿਰ ਮਾੜਾ ਕਿਉਂ ਬੋਲਦੇ ਹੋ? ਔਖਾ ਲੋਕਾਂ ਦਾ। ਇੰਨਾ ਹੀ ਨਹੀਂ, Payal Param ਵੱਲੋਂ Amar Dahb ਬਾਰੇ ਬੋਲ ਕੇ ਵੀਡੀਓ ਵੀ ਸਾਂਝੀ ਕੀਤੀ ਗਈ, ਜੋ ਤੁਸੀਂ ਆਪਣੀ ਸਕਰੀਨ ਤੇ ਅੱਗੇ ਚੱਲਦੀ ਵੇਖ ਸਕਦੇ ਹੋ।
ਲੋਕਾਂ ਦੀ ਸਮਝ ਨਹੀਂ ਆਉਂਦੀ, ਪਹਿਲਾਂ ਸੁਰਿੰਦਰ ਸਾਈਂ ਜੀ ਕੋਲ ਮੱਥੇ ਟੇਕਦੇ ਜਾ ਜਾ ਕੇ ਕਿ ਸਾਡੇ ਵੀਜ਼ੇ ਲਵਾ ਦਿਓ, ਜੇ ਕੁਝ ਬਣਦਾ ਨਹੀਂ ਹੈਗਾ ਫਿਰ ਜਾ ਕੇ ਤੁਸੀਂ ਬਦਨਾਮ ਕਰ ਦੋ। ਇਹ ਚੰਗੀ ਪਬਲਿਸਿਟੀ ਹੈ ਲੋਕਾਂ ਦੀ ਯਾਰ। ਜੇ ਨਹੀਂ ਚੰਗਾ ਬੋਲ ਸਕਦੇ, ਮਾੜਾ ਵੀ ਨਾ ਨਾ ਬੋਲੋ ਕਿਸੇ ਨੂੰ ਯਾਰ। ਐਦਾਂ ਕੀ ਤੁਸੀਂ ਚਾਰ ਵਿਊਆਂ ਕਰਕੇ ਤੁਸੀਂ ਕਿਸੇ ਨੂੰ ਬਦਨਾਮ ਕਰ ਰਹੇ ਹੋ? ਠੀਕ ਹੈ, ਜੇ ਬਦਨਾਮ ਵੀ ਕਰ ਰਹੇ ਹੋ ਤੇ ਆਪਣਾ ਆਪਸ ਵਿੱਚ ਕਰੋ, ਲੋਕਾਂ ਦੇ ਸਾਹਮਣੇ। ਲੋਕਾਂ ਨੂੰ ਪੁੱਛ ਕੇ ਗਏ ਸੀ ਤੁਸੀਂ ਬਾਕਰਪੁਰ ਕਿ ਹਾਂ ਉੱਥੇ ਜਾਓ, ਸਾਡੀ ਮਨੋਕਾਮਨਾ ਪੂਰੀਆਂ ਹੋਣਗੀਆਂ, ਜਾਂ ਲੋਕ ਕਹਿੰਦੇ ਸੀ? ਜਿਨ੍ਹਾਂ ਦੀ ਸ਼ਰਧਾ ਹੈਗੀ ਉਹ ਜਾਂਦੇ ਨੇ ਤੇ ਜਿਨ੍ਹਾਂ ਦੀ ਨਹੀਂ ਹੈਗੀ ਉਹ ਤਾਂ ਰੱਬ ਆਪਣੇ ਰੱਬ ਨੂੰ ਵੀ ਨਹੀਂ ਮੰਨਦੇ ਹੈਗੇ।